ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ TV NRI. ਇਹ ਖਾਸ ਅਪਡੇਟ ਉਹਨਾਂ ਲੋਕਾਂ ਲਈ ਹੈ ਜੋ ਰੋਜ਼ਾਨਾ ਸਫ਼ਰ ਕਰਦੇ ਨੇ ਆਪਣੇ ਕੰਮਾਂ ਕਾਰਾਂ ਦੇ ਲਈ ਜਾਂ ਫਿਰ ਹੋਰ ਜ਼ਰੂਰੀ ਕੰਮਾਂ ਦੇ ਲਈ, ਜਿਨ੍ਹਾਂ ਨੂੰ ਕੋਈ ਨਾ ਕੋਈ ਵਾਹੀਕਲ, ਕੋਈ ਨਾ ਕੋਈ ਵਾਹਨ ਦਾ ਇਸਤੇਮਾਲ ਕਰਨਾ ਪੈਂਦਾ ਹੈ ਤੇ ਉਸ ਨੂੰ ਚਲਾਉਣ ਲਈ ਪੈਟਰੋਲ ਡੀਜ਼ਲ ਦਾ ਇਸਤੇਮਾਲ ਵੀ ਕਰਨਾ ਪੈਂਦਾ ਹੈ। ਪੈਟਰੋਲ ਡੀਜ਼ਲ ਸਾਡੀ ਜ਼ਿੰਦਗੀ ਦਾ ਇੱਕ ਐਸਾ ਹਿੱਸਾ ਬਣ ਗਏ ਨੇ ਜਿਸ ਤੋਂ ਬਿਨਾਂ ਹੁਣ ਜ਼ਿੰਦਗੀ ਨੂੰ ਸੋਚਿਆ ਵੀ ਨਹੀਂ ਜਾ ਸਕਦਾ। ਵਾਹਨਾਂ ਬਿਨਾਂ ਜ਼ਿੰਦਗੀ ਕੁਝ ਨਹੀਂ ਹੈ ਤੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਬਦਲਾਅ ਆਉਂਦੇ ਰਹਿੰਦੇ ਨੇ। ਅੱਜ ਦਾ ਇਹ ਅਪਡੇਟ ਖਾਸ ਕਰਕੇ ਤੁਹਾਡੇ ਲਈ ਹੈ। ਆਇਲ ਮਾਰਕੀਟਿੰਗ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਤੇ ਵਿਦੇਸ਼ੀ ਮੁਦਰਾ ਦਰਾਂ ਦੇ ਆਧਾਰ ਤੇ ਈਂਧਣ ਦੀਆਂ ਕੀਮਤਾਂ ਅਪਡੇਟ ਕਰਦੀਆਂ ਰਹਿੰਦੀਆਂ ਨੇ। ਅੱਜ ਕੁਝ ਸ਼ਹਿਰਾਂ ਵਿੱਚ ਕੀਮਤਾਂ ਵਿੱਚ ਹਲਕੀ ਕਮੀ ਆਈ ਹੈ, ਜਦਕਿ ਜ਼ਿਆਦਾਤਰ ਥਾਵਾਂ ਤੇ ਬੈਲੈਂਸ ਉਸੇ ਤਰ੍ਹਾਂ ਦੇ ਨਾਲ ਸਥਿਰ ਬਣਿਆ ਹੋਇਆ ਹੈ। ਤਾਂ ਮੁੱਖ ਸ਼ਹਿਰ ਜਿੱਥੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਉਹ ਇਹ ਨੇ ਕਿ ਨਵੀਂ ਦਿੱਲੀ ਦੇ ਵਿੱਚ ਪੈਟਰੋਲ ਚੁਰਾਨਵੇਂ ਇਸ਼ਾਰਿਆ ਬਹੱਤਰ ਰੁਪਏ ਪ੍ਰਤੀ ਲੀਟਰ ਤੇ ਡੀਜ਼ਲ ਸਤਾਈ ਇਸ਼ਾਰਿਆ ਬਾਹਠ ਰੁਪਏ ਪ੍ਰਤੀ ਲੀਟਰ ਹੋ ਗਿਆ। ਮੁੰਬਈ ਦੇ ਵਿੱਚ ਪੈਟਰੋਲ ਇੱਕ ਸੌ ਚਾਰ ਇਸ਼ਾਰਿਆ ਇੱਕੀ ਰੁਪਏ ਪ੍ਰਤੀ ਲੀਟਰ, ਡੀਜ਼ਲ ਬਾਨਵੇਂ ਇਸ਼ਾਰਿਆ ਪੰਦਰਾਂ ਰੁਪਏ ਪ੍ਰਤੀ ਲੀਟਰ ਹੋ ਗਿਆ। ਬੰਗਲੌਰ ਦੇ ਵਿੱਚ ਪੈਟਰੋਲ ਇੱਕ ਸੌ ਦੋ ਇਸ਼ਾਰਿਆ ਬਾਨਵੇਂ ਰੁਪਏ ਪ੍ਰਤੀ ਲੀਟਰ ਤੇ ਡੀਜ਼ਲ ਨੱਬੇ ਇਸ਼ਾਰਿਆ ਨੜਿਨਵੇਂ ਰੁਪਏ ਪ੍ਰਤੀ ਲੀਟਰ ਹੋ ਗਿਆ। ਚੇਨਈ ਵਿੱਚ ਸੌ ਇਸ਼ਾਰਿਆ ਪਚਾਸੀ ਰੁਪਏ ਪ੍ਰਤੀ ਲੀਟਰ ਤੇ ਡੀਜ਼ਲ ਬਾਨਵੇਂ ਇਸ਼ਾਰਿਆ ਤਰਤਾਲੀ ਰੁਪਏ ਪ੍ਰਤੀ ਲੀਟਰ ਹੋ ਗਿਆ ਹੈ ਔਰ ਹੈਦਰਾਬਾਦ ਦੇ ਵਿੱਚ ਇਹ ਇੱਕ ਸੌ ਸੱਤ ਇਸ਼ਾਰਿਆ ਇਕਤਾਲੀ ਰੁਪਏ ਤੇ ਡੀਜ਼ਲ ਪਚਾਨਵੇਂ ਇਸ਼ਾਰਿਆ ਪੈਂਹਠ ਰੁਪਏ ਪ੍ਰਤੀ ਲੀਟਰ ਹੋ ਗਿਆ। ਜੈਪੁਰ ਦੇ ਵਿੱਚ ਪੈਟਰੋਲ ਲਗਭਗ ਇੱਕ ਸੌ ਚਾਰ ਰੁਪਏ ਟੱਪ ਗਿਆ, ਇੱਕ ਸੌ ਚਾਰ ਇਸ਼ਾਰਿਆ ਅਠਾਸੀ ਰੁਪਏ ਪ੍ਰਤੀ ਲੀਟਰ ਹੋ ਗਿਆ। ਉੱਥੇ ਹੀ ਸਾਡੀ ਧਰਤੀ ਪੰਜਾਬ ਦੇ ਵਿੱਚ ਪੈਟਰੋਲ ਲਗਭਗ ਛਿਆਨਵੇਂ ਇਸ਼ਾਰਿਆ ਸੱਤਰ ਰੁਪਏ ਪ੍ਰਤੀ ਲੀਟਰ ਤੇ ਡੀਜ਼ਲ ਲਗਭਗ ਅਠਾਸੀ ਇਸ਼ਾਰਿਆ ਨੌ ਰੁਪਏ ਪ੍ਰਤੀ ਲੀਟਰ ਤੇ ਆ ਗਿਆ ਹੈ। ਤਾਂ ਦੱਸ ਦਈਏ ਕਿ ਕੀਮਤਾਂ ਦੇ ਵਿੱਚ ਬਦਲਾਅ ਦੇ ਕੁਝ ਕਾਰਨ ਹੁੰਦੇ ਨੇ। ਇਹ ਕਾਰਨ ਜੇਕਰ ਤੁਸੀਂ ਸਮਝ ਲਵੋ ਤਾਂ ਕੀਮਤਾਂ ਵਧਦੀਆਂ ਕਿਉਂ ਨੇ, ਘਟਦੀਆਂ ਕਿਉਂ ਨੇ, ਇਹ ਤੁਹਾਨੂੰ ਜ਼ਰੂਰ ਤਫਸੀਲ ਦੇ ਨਾਲ ਸਮਝ ਆ ਜਾਏਗਾ। ਈਂਧਣ ਦੀਆਂ ਕੀਮਤਾਂ ਵਿੱਚ ਰੋਜ਼ਾਨਾ ਸੋਧ ਵਿਸ਼ਵ ਕੱਚੇ ਤੇਲ ਦੀਆਂ ਕੀਮਤਾਂ ਤੇ ਨਿਰਭਰ ਕਰਦੀ ਹੈ ਕਿ ਕੱਚਾ ਤੇਲ ਦੁਨੀਆ ਭਰ ਵਿੱਚ ਕਿਸ ਕੀਮਤ ਤੇ ਆ ਰਿਹਾ ਹੈ ਜਾਂ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਬ੍ਰੈਂਟ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ, ਜਿਸ ਨਾਲ ਭਾਰਤ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਦਰਾਂ ਤੇ ਪੋਜ਼ਿਟਿਵ ਅਸਰ ਪਿਆ। ਇਸ ਤੋਂ ਇਲਾਵਾ ਰੁਪਏ ਦੀ ਡਾਲਰ ਦੇ ਨਾਲ ਮਜ਼ਬੂਤੀ ਵੀ ਕੀਮਤਾਂ ਨੂੰ ਸਥਿਰ ਰੱਖਣ ਵਿੱਚ ਮਦਦ ਕਰ ਰਹੀ ਹੈ। ਹਾਲਾਂਕਿ ਜੇ ਜੀਓਲੋਜੀ ਦੀ ਗੱਲ ਕਰੀਏ, ਭੂ ਰਾਜਨੀਤਿਕ ਤਣਾਅ ਜਾਂ ਸਪਲਾਈ ਚੇਨ ਵਿੱਚ ਰੁਕਾਵਟਾਂ ਦੀ ਗੱਲ ਕਰੀਏ, ਤਾਂ ਭਵਿੱਖ ਵਿੱਚ ਇਹ ਸਭ ਚੀਜ਼ਾਂ ਵੀ ਇਹਨਾਂ ਕੀਮਤਾਂ ਨੂੰ ਪ੍ਰਭਾਵਿਤ ਕਰਦੀਆਂ ਨੇ ਜਾਂ ਇਹਨਾਂ ਨੂੰ ਕਾਬੂ ਹੀ ਕਰਦੀਆਂ ਨੇ।
ਤਾਂ ਇਸ ਦਾ ਕੰਜ਼ਿਊਮਰਸ ਤੇ, ਵਰਤੋਂ ਕਰਨ ਵਾਲਿਆਂ ਤੇ ਕੀ ਪ੍ਰਭਾਵ ਪੈਂਦਾ ਹੈ? ਈਂਧਣ ਦੀਆਂ ਕੀਮਤਾਂ ਵਿੱਚ ਕਮੀ ਦੇ ਨਾਲ ਆਮ ਉਪਭੋਗਤਾਵਾਂ ਨੂੰ ਰਾਹਤ ਮਿਲਦੀ ਹੈ, ਖਾਸ ਕਰਕੇ ਆਵਾਜਾਈ ਤੇ ਖੇਤੀਬਾੜੀ ਦੇ ਖੇਤਰ ਵਿੱਚ ਜੋ ਇਸ ਦਾ ਇਸਤੇਮਾਲ ਕਰਦੇ ਨੇ, ਕਿਉਂਕਿ ਖੁੱਲ੍ਹਾ ਡੁੱਲ੍ਹਾ ਇਸਤੇਮਾਲ ਕਰਨਾ ਪੈਂਦਾ ਹੈ। ਜਿਹਨੇ ਰੋਜ਼ ਆਉਣਾ ਜਾਣਾ ਹੈ, ਉਸ ਨੇ ਵੀ ਖੁੱਲ੍ਹਾ ਡੁੱਲ੍ਹਾ ਇਸਤੇਮਾਲ ਕਰਨਾ ਹੈ, ਜਿਹਨੇ ਖੇਤੀ ਕਰਨੀ ਹੈ ਉਹਨੂੰ ਵੀ ਡੀਜ਼ਲ ਖੁੱਲ੍ਹਾ ਚਾਹੀਦਾ ਹੈ। ਤਾਂ ਡੀਜ਼ਲ ਦੀਆਂ ਕੀਮਤਾਂ ਵਿੱਚ ਗਿਰਾਵਟ ਦੇ ਨਾਲ ਮਾਲ ਢੋਣ ਦੀ ਲਾਗਤ ਘੱਟ ਹੋ ਜਾਂਦੀ ਹੈ, ਤਾਂ ਅੰਤ ਵਿੱਚ ਜੋ ਵੀ ਵਸਤੂਆਂ ਦੀਆਂ ਕੀਮਤਾਂ ਹੁੰਦੀਆਂ ਨੇ ਉਹਨਾਂ ਤੇ ਵੀ ਇਸ ਦਾ ਅਸਰ ਪੈਂਦਾ ਹੈ। ਸਰਕਾਰ ਈਂਧਣ ਦੀਆਂ ਕੀਮਤਾਂ ਨੂੰ ਕੰਟਰੋਲ ਕਰਨ ਵਿੱਚ ਜਾਂ ਇਸ ਨੂੰ ਕੰਟਰੋਲ ਵਿੱਚ ਰੱਖਣ ਦੇ ਲਈ ਨਿਰੰਤਰ ਯਤਨ ਕਰਦੀ ਹੈ, ਜਿਸ ਵਿੱਚ ਇਲੈਕਟ੍ਰਿਕ ਵਾਹਨਾਂ ਵਰਗੇ ਆਪਸ਼ਨਸ ਵੀ ਆਉਂਦੇ ਨੇ, ਤਾਂ ਕਿ ਤੇਲ ਚਾਹੇ ਜਿੰਨਾ ਮਰਜ਼ੀ ਮਹਿੰਗਾ ਹੋਵੇ, ਚਾਹੇ ਪੈਟਰੋਲ ਮਹਿੰਗਾ ਹੋਵੇ, ਚਾਹੇ ਡੀਜ਼ਲ ਮਹਿੰਗਾ ਹੋਵੇ, ਤੁਹਾਨੂੰ ਉਸ ਦਾ ਕੋਈ ਅਸਰ ਨਾ ਪਵੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਵਿਸ਼ਵ ਬਾਜ਼ਾਰ ਤੇ ਹੀ ਨਿਰਭਰ ਕਰਨਗੀਆਂ। ਮਾਹਿਰਾਂ ਦਾ ਇਹ ਮੰਨਣਾ ਹੈ ਕਿ ਜੇਕਰ ਕੱਚੇ ਤੇਲ ਦੀ ਕੀਮਤ ਸੱਤਰ ਜਾਂ ਅੱਸੀ ਡਾਲਰ ਪ੍ਰਤੀ ਬੈਰਲ ਦੇ ਆਸ-ਪਾਸ ਰਹਿੰਦੀ ਹੈ ਤਾਂ ਭਾਰਤ ਦੇ ਵਿੱਚ ਈਂਧਣ ਦਰਾਂ ਸਥਿਰ ਰਹਿ ਸਕਦੀਆਂ ਨੇ। ਉਪਭੋਗਤਾਵਾਂ ਨੂੰ, ਯਾਨੀ ਕਿ ਕੰਜ਼ਿਊਮਰਸ, ਯਾਨੀ ਕਿ ਤੁਹਾਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਰੋਜ਼ਾਨਾ ਅਪਡੇਟ ਦੇ ਲਈ ਅਧਿਕਾਰਿਤ ਐਪਸ ਜਾਂ ਵੈਬਸਾਈਟ ਦੀ ਵਰਤੋਂ ਕਰਨ, ਜਾਂ ਫਿਰ ਸਾਡੇ ਅਪਡੇਟਸ ਦੇ ਜ਼ਰੀਏ ਪੈਟਰੋਲ ਤੇ ਡੀਜ਼ਲ ਦੀਆਂ ਰੋਜ਼ਾਨਾ ਦੀਆਂ ਕੀਮਤਾਂ ਨੂੰ ਉਹ ਮੋਨੀਟਰ ਕਰ ਸਕਦੇ ਨੇ, ਤਾਂ ਕਿ ਕਦੋਂ ਤੇਲ ਪਵਾਉਣਾ, ਕਦੋਂ ਜ਼ਿਆਦਾ ਪਵਾਉਣਾ, ਕਦੋਂ ਘੱਟ ਪਵਾਉਣਾ, ਇਸ ਗੱਲ ਦਾ ਅੰਦਾਜ਼ਾ ਤੁਸੀਂ ਲਗਾ ਸਕੋ ਤੇ ਤੁਹਾਡੀ ਜੇਬ ਤੇ ਕਿਸੇ ਵੀ ਤਰ੍ਹਾਂ ਦਾ ਬੋਝ ਨਾ ਆਵੇ। ਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਕਰਕੇ ਸਾਡਾ ਸਾਥ ਜ਼ਰੂਰ ਦੇਣਾ।